ਕਿ ਇਹਨਾਂ ਨੇ modi ਸਾਹਿਬ ਨੂੰ ਵੋਟ ਪਾਣੀ, ਇਹਨਾਂ ਨੇ ਅੰਮ੍ਰਿਤਪਾਲ ਨੂੰ, ਪਰ ਲੜਦੇ ਨਹੀਂ ਆਪਸ ਚ, ਮਜ਼ੇ ਨਾਲ ਖੜੇ ਆ।
ਅਸੀਂ ਤਾਂ ਪਿੰਡ ਦੇ ਨਾਲ ਕੱਟੇ ਆ
ਹਾਂਜੀ ਹਾਂਜੀ,
ਨੇ ਪੰਥ ਨਾਲ ਇੱਕ ਡਾਕ ਤੋਂ ਖੜੇ ਹੋਏ ਆ ਤੇ ਮੁੜ ਕੇ ਸਾਡੇ ਭੱਜੇ ਕਿਹੜੀ ਗੱਲੋਂ ਫਿਰ?
ਹੱਥ ਤਾਂ ਨੂੰ ਕਰਕੇ ਆ ਗਏ।
ਮਤਲਬ ਖਡੂਰ ਸਾਹਿਬ ਦੇ ਵਿੱਚ ਤੇ ਜਿਹੜੀ ਅੰਮ੍ਰਿਤਪਾਲ ਦੀ ਹਵਾ ਜ਼ਿਆਦੀ ਹੈ।
ਅੰਮ੍ਰਿਤਪਾਲ ਮੁੱਖ ਜੋਸ਼ੀ ਆ ਗੁਰੂ ਗ੍ਰੰਥ ਸਾਹਿਬ ਦਾ।
ਦੇਖੋ ਮੁੱਛਾਂ ਰਾਣੇ ਗੁਰਜੀਤ ਵਰਗੀਆਂ। ਇਹ ਚੱਕੀ ਤਾਂ ਆਏ ਤੁਸੀਂ ਕਿ ਠੇਕੇ ਤੇ ਆਏ ਆ?
ਇਹ ਜੀ ਇਹ ਹੁਣ ਅਜੇ ਤੇ ਥੋੜਾ ਜਿਹਾ ਢਿੱਲਾ, ਘੜੀ ਨੂੰ ਠੇਕੇ ਤੇ ਜ਼ਿਆਦੇ ਹੋ ਜਾਣਗੇ।
ਅਸੀਂ ਇਹਨਾਂ ਨੂੰ ਵੀ ਕਹਾਂਗੇ ਵੀ ਸਾਡੇ ਨਾਲ ਤੁਰੋ ਐਤੀ ਤੇ ਆਪਾਂ ਅੰਮ੍ਰਿਤਪਾਲ ਨੂੰ ਪਾਈਏ। ਆਪਾਂ ਸਾਰਿਆਂ ਨੂੰ ਵੋਟਾਂ ਪਾ ਕੇ ਅੱਗੇ ਵੇਖੀਆਂ ਹੀ ਆ, modi ਨੂੰ ਵੋਟਾਂ ਪਾਈਆਂ ਵਾ।
ਫਿਰ ਐਨ ਐਨ ਐਸ ਏ ਕਾਹਤੋਂ ਲੱਗੀ ਉਹਨਾਂ ਦੇ? ਜੇਲ੍ਹ ਤਾਂ ਕੱਟੀ ਉਹਨਾਂ ਨੇ।
ਭਾਜੀ ਜਿਹੜੀ ਜੇਲ੍ਹ ਤੇ ਫਿਰ ਅਸੀਂ ਵੀ ਪੰਜ ਪੰਜ ਸਾਲ ਕੱਟੀ ਜੇ, ਜੇਲ੍ਹ 'ਚ ਆ ਵੀ ਗਿਆ ਤੇ ਮੈਂ ਵੀ ਗਿਆ, ਫਿਰ ਚੱਡੇ ਸਾਡੇ ਪਰੇ ਗੋਡੇ ਸਾਡੇ ਵੀ ਗਏ ਹੋਏ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮਿੱਟੀ ਵਾਲੇ ਖਡੂਰ ਸਾਹਿਬ ਹਲਕੇ 'ਚ ਲਗਾਤਾਰ ਲੋਕਾਂ ਨਾਲ ਗੱਲਬਾਤ ਕਰ ਰਹੇ ਸਾਡੇ ਬਾਬੇ ਨੇ। ਇਹਨਾਂ ਦੇ ਹੱਥ 'ਚ ਪੰਜਾਬ ਦੀ ਵਾਗਡੋਰ ਰਹੀ ਹੈ, ਬੜੀ ਮਿਹਨਤ ਦੇ ਨਾਲ ਇਹ ਸਾਡੀ ਨੌਜਵਾਨ ਪੀੜ੍ਹੀ ਤੱਕ ਪੰਜਾਬ ਨੂੰ ਲੈ ਕੇ ਆਏ। ਖਡੂਰ ਸਾਹਿਬ ਬਾਰੇ ਕੀ ਸੋਚ ਰੱਖਦੇ ਨੇ ਬਾਬਾ? ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਮੇਰਾ ਨਾਂ ਸੇਵਾ ਸਿੰਘ ਹੈ ਜੀ।
ਸੇਵਾ ਜੀ, ਹੱਸ ਕਾਹਤੋਂ ਪਏ ਨਾ ਦੱਸਦੇ ਹੋਏ?
ਸੇਵਾ ਸਿੰਘ।
ਕਿਵੇਂ ਕੀ ਲੱਗਦਾ ਕੌਣ ਜਿੱਤੂਗਾ?
ਕੁਛ ਕਿਹਾ ਜਾ ਸਕਦਾ ਵੀਰ, ਅਸੀਂ ਕੀ ਕਹਿ ਸਕਦੇ ਹਾਂ ਇਸ ਗੱਲ ਦੇ ਵਿੱਚ।
ਤੁਹਾਡਾ ਤਜਰਬਾ, ਐਡਾ ਤਜਰਬਾ ਤੁਹਾਡਾ।
ਮਤਲਬ ਖਡੂਰ ਸਾਹਿਬ ਦੇ ਵਿੱਚ ਤੇ ਜਿਹੜੀ ਅੰਮ੍ਰਿਤਪਾਲ ਦੀ ਹਵਾ ਜ਼ਿਆਦੀ ਹੈ ਇਸ ਵੇਲੇ। ਹਾਂ, ਸਾਡੇ ਹਿਸਾਬ ਨਾਲ ਤਾਂ ਜ਼ਿਆਦੀ ਹੈ।
ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਲੋਕੀ ਇਸ ਤਰ੍ਹਾਂ ਹੀ
ਅੱਗੇ ਬੈਠੇ ਨੇ।
ਅੱਕੇ ਧਾਰਕ, ਜਿਹੜੀ ਸਰਕਾਰ ਆਉਂਦੀ ਉਹ ਤੋਂ ਅੱਕ ਜਾਂਦੇ, ਪਰ ਕੋਈ ਭਗਵੰਤ ਮਾਨ ਦੀ ਸਰਕਾਰ ਐਡੀ ਸਾਨੂੰ ਮਾੜੀ ਨਹੀਂ ਰਹੀ, ਜ਼ਿਮੀਂਦਾਰਾਂ ਵਾਸਤੇ ਚੰਗੀ ਰਹੀ ਹੈ।
ਹੂੰ। ਅੱਛਾ।
ਹਾਂ, ਸਾਨੂੰ ਬਿਜਲੀ ਦਿੱਤੀ ਹੈ ਬਹੁਤ, ਸਾਨੂੰ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਵੀ ਹੈਗੀ। ਪਰ ਜਿਹੜਾ ਖਡੂਰ ਸਾਹਿਬ ਲੱਗੇ ਜੀ ਵੋਟਰਾਂ ਦਾ ਤਾਂ ਜਿਹੜਾ ਉਤਸ਼ਾਹ ਵਾ ਨਾ, ਇਹ ਜ਼ਿਆਦਾ ਅੰਮ੍ਰਿਤਪਾਲ ਵਾਲੇ ਲੱਗਦਾ।
ਹੂੰ। ਅੰਮ੍ਰਿਤਪਾਲ ਬਾਬੇ ਤੁਹਾਨੂੰ ਠੀਕ ਕਹਿ ਰਹੇ ਨੇ?
ਇਹ ਇਹਨੂੰ ਪਤਾ ਹੋਵੇ ਜੀ, ਮੈਂ ਜੋ ਗੱਲ ਕਹੂੰਗਾ, ਜੋ ਮੇਰੀ ਭਵਿੱਖਬਾਣੀ ਮੈਂ ਆਪਣੀ ਕਹੂੰਗਾ।
ਆਓ ਆਓ ਪੰਡਤ ਜੀ, ਤੁਹਾਡੀ ਭਵਿੱਖਬਾਣੀ ਕੀ ਕਹਿੰਦੀ?
ਹਾਂਜੀ ਹਾਂਜੀ, ਸਾਡੀ ਭਵਿੱਖਬਾਣੀ ਇਹ ਆਂਦੀ, ਅਸੀਂ PM modi ਦੇ ਨਾਲ PM modi ਨੂੰ ਵੋਟਾਂ ਪਾਵਾਂਗੇ।
ਵਾਹ,
ਅੰਮ੍ਰਿਤਪਾਲ ਮੁੱਖ ਜੋਸ਼ੀ ਆ ਗੁਰੂ ਗ੍ਰੰਥ ਸਾਹਿਬ ਦਾ।
ਓਹੋ,
ਬਾਰਾਂ ਕੇਸ ਆ ਤੇ ਅੱਜ ਅਖਬਾਰ ਵੇਖ ਲਓ ਜੀਤ, ਬਾਰਾਂ ਕੇਸ ਆ ਤੇ ਜੋ ਜੋ ਇਹਨਾਂ ਗੁਰਦੁਆਰੇ ਸਾਹਿਬਾਂ 'ਚ ਕੰਮ ਕੀਤਾ।
ਹੂੰ,
ਹੈਂ, modi ਵੱਧ ਪਸੰਦ ਆ।
ਤੁਹਾਨੂੰ modi ਵੱਧ ਪਸੰਦ ਹੈ?
ਜੇ ਆਮ ਪਾਰਟੀ ਦੀ ਗੱਲ ਕਰੋ, ਸਾਨੂੰ ਗਰੀਬ ਜਨਤਾ, ਅਸੀਂ ਗਰੀਬ ਆ, ਤੀਹ ਕਿਲੋ ਦਾਣੇ ਮਿਲਦੇ ਪੰਜਾਬ ਨੂੰ, ਪੰਜਾਬ ਗੌਰਮੈਂਟ ਨੂੰ।
ਹਾਂ। ਹੂੰ।
ਤੇ ਨਾਲ ਕਿ ਜਿਉਂ ਭਗਵੰਤ ਮਾਨ ਬਣਿਆ ਵਾ ਮੁੱਖ ਮੰਤਰੀ, ਕੁਝ ਉਹ ਵੀ ਕੱਟਦਾ ਸਹੂਲਤਾਂ ਨੂੰ ਕਾਹਦੀ ਦੇਣੀ, ਉਹ ਵੀ ਕੱਟਦੇ ਸਾਡੇ ਇਹਨਾਂ।
ਅੱਛਾ,
ਅਸੀਂ ਤਾਂ ਗਾਂਹ ਪੁੱਤ ਪੋਤਿਆਂ ਤੱਕ ਕਰਾਂਗੇ ਵੀ ਆਮ ਪਾਰਟੀ ਦੇ ਦਰਸ਼ਨ ਨਾ ਮੰਗਿਓ।
ਇੱਥੇ ਬੀਜੇਪੀ ਤੋਂ ਕੌਣ ਖੜਾ ਫਿਰ?
ਮੰਨਾ ਮਨਜੀਤ ਸਿੰਘ ਮੰਨਾ ਨਹੀਂ ਪਿੰਡ।
ਅੱਛਾ, ਐ ਕਰਾ ਦੋਗੇ ਮੰਨਾ ਮੰਨਾ ਫਿਰ?
ਹਾਂਜੀ, ਮੰਨਾ ਮੰਨਾ ਹੋ ਜੂਗੀ ਜੀ।
ਇਹ ਤਾਂ ਜੀ ਵੋਟਰਾਂ ਦੇ ਹੱਥ ਵਾਸ ਹੈ ਸਭ ਕੁਝ ਬਾਬਾ ਜੀ, ਵੋਟਰਾਂ ਦੇ ਹੱਥ ਵਾਸ ਹੈ, ਜੋ ਮਰਜ਼ੀ ਕਰ ਸਕਦੇ ਆ।
ਹਾਂ, ਇਹਦੇ ਕੋਲੇ ਬੂਥ ਆ। ਅੱਛਾ, ਬੂਥ ਇੰਚਾਰਜ ਆ ਬਾਈ।
ਵਿਊਜ਼ ਵਿਊਜ਼ ਆਓ ਆਓ ਇੱਥੇ ਲੱਗ ਗਿਆ ਆਓ। ਤੇ ਫਿਰ ਬੋਲੋ ਵੀ ਨਾ ਵਿੱਚ ਵੀ ਕੈਮਰੇ ਤੇ ਨਹੀਂ ਆਉਣਾ, ਤੇ ਫਿਰ ਫਿਰ ਬੋਲੋ ਨਾ ਵਿੱਚ ਵਿੱਚ ਕੈਮਰੇ ਤੇ ਨਹੀਂ ਆਉਣਾ ਤਾਂ। ਵੀ ਤੁਹਾਨੂੰ modi ਦੇ ਕਿਹੜੀਆਂ ਗੱਲਾਂ ਪਸੰਦ ਨੇ?
modi ਸਾਨੂੰ ਸਾਰਿਆਂ ਗੱਲਾਂ ਪਸੰਦ ਆ ਜੀ। ਇੱਕ ਤਾਂ ਭਾਵੇਂ ਦਵੇ ਭਾਵੇਂ ਨਾ ਦਵੇ, ਗਰੀਬਾਂ ਦਾ ਨਾਂ ਜ਼ਰੂਰ ਲੈਂਦਾ ਉਹ। ਹਾਂਜੀ, ਤੇ ਜਿਹੜੇ ਲੋਕ ਆ ਇਹ ਗਰੀਬ।
ਤੁਹਾਡਾ ਨਾਂ ਕੀ?
ਮੇਰਾ ਨਾਂ ਗੁਰਨਾਮ ਸਿੰਘ, ਮਾਈ ਨੇਮ ਗੁਰਨਾਮ ਸਿੰਘ।
ਤੇ modi ਨੇ ਕਦੀ ਗੁਰਨਾਮ ਸਿੰਘ ਕਿਹਾ?
modi ਗੁਰਨਾਮ ਸਿੰਘ, ਅਸੀਂ modi ਦੇ ਕੋਲ ਪਹੁੰਚੇ ਨਹੀਂ ਗਏ।
ਅੱਛਾ ਜੀ,
ਅ- ਹਾਂਜੀ, ਕਿਉਂ ਪੀਐਮ ਆ, ਅਸੀਂ ਲੈ ਸਕਦੇ ਉਹਨਾਂ ਦਾ। ਹਾਂਜੀ,
ਬਿਲਕੁਲ ਸਹੀ। ਤੁਹਾਨੂੰ ਲੱਗਦਾ ਕਿ ਜਿਵੇਂ ਆ ਕਹਿੰਦੇ ਵੀ ਹਵਾ ਤਾਂ ਅੰਮ੍ਰਿਤਪਾਲ ਦੀ ਬਣੀ ਹੈ, ਤੁਸੀਂ ਹਵਾ ਦੇ ਉਲਟ ਚੱਲ ਰਹੇ ਹੋ?
ਅਸੀਂ ਉਲਟ, ਅਸੀਂ ਜੋ ਆਪਣੀ ਗਰੀਬ ਜਨਤਾ ਵਾ ਉਹ ਮੰਨਾ ਬਾਈ ਸਾਡਾ ਵੀਰ ਆ, ਵੱਡਾ ਵੀਰ ਆ, ਛੋਟਾ ਵੀਰ ਆ।
ਵੱਡਾ ਛੋਟਾ,
ਹਾਂ, ਮਜ਼੍ਹਬੀ ਸਿੰਘ ਅਸੀਂ ਆ, ਮਜ਼੍ਹਬੀ ਸਿੰਘ ਹੀ ਉਹ ਵਾ।
ਵਾਹ।
ਹਾਂਜੀ।
ਸੋ ਇਹ ਚੱਲਦਾ ਬਾਈ ਹਨਾ, ਧਰਮ ਦੇ ਆਧਾਰ ਤੇ ਵੀ ਵੋਟ ਪੈਂਦੀ ਹੈ।
ਇਸ ਤਰ੍ਹਾਂ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਹੈ ਜੀ। ਜੋ ਹੁਣ ਮਤਲਬ ਸਾਨੂੰ ਜਿਸ ਤਰ੍ਹਾਂ ਮੋਰਚਾ ਲੱਗਾ ਰਿਹਾ ਦਿੱਲੀ, ਤੁਸੀਂ ਵੇਖਿਆ ਹੀ ਆ, ਇਹ ਸਾਡਾ ਕਿਸਾਨਾਂ ਦਾ ਮੋਰਚਾ ਜੀ ਉੱਥੇ ਚੱਲਣ ਡਿਆ।
ਜ਼ਿਮੀਂਦਾਰਾਂ ਦਾ ਲੱਗਾ ਹਾਂ।
ਸਾਡੇ ਹੱਥ ਵੱਸ ਅਜੇ ਤੱਕ ਕੁਝ ਨਹੀਂ ਉਹਨੇ ਦਿੱਤਾ। ਕਿੰਨਾ ਚਿਰ ਦਿੱਲੀ ਦੇ ਦੋ ਸਾਲ ਬਹਿ ਕੇ ਆ ਗਏ ਅਸੀਂ,
ਆਹੋ, ਐਮਐਸਪੀ ਦੀ ਜੰਗ ਹੈ ਨਾ ਬਾਬਾ ਜੀ, ਕਿੰਨੇ ਚਿਰ ਸਾਰੇ ਬੈਠੇ।
ਪਰ ਅਜੇ ਸਾਡੇ ਪੱਲੇ ਉੱਥੇ ਕੱਖ ਨਹੀਂ ਪਿਆ।
ਬਾਬਾ ਜੀ ਸਤਿ ਸ੍ਰੀ ਅਕਾਲ, ਕੀ ਨਾਂ ਤੁਹਾਡਾ?
ਸ਼ਿੰਗਾਰਾ ਸਿੰਘ ਜੀ।
ਪੱਗ ਬਹੁਤ ਸੋਹਣੀ ਬੰਨੀ ਹੈ, ਅਕਾਲੀ ਦਲ ਵਾਲੀ ਬੰਨੀ ਹੈ।
ਇਹ ਏਦਾਂ ਬੰਨ ਬੰਨਣੀਆਂ ਪੈਂਦੀਆਂ, ਗੱਲ ਕਰਦੀ ਆਪਣੀਆਂ। ਹਾਂਜੀ।
ਪੱਗ ਵੀ ਤੁਸੀਂ ਉਹੋ ਜਿਹੀ ਬੰਨੀ ਹੈ, ਬ੍ਰਹਮਪੁਰਾ ਸਾਹਿਬ ਵਾਲੀ ਫੀਲਿੰਗ ਆ ਰਹੀ ਤੁਹਾਡੇ ਤੋਂ।
ਬ- ਨਹੀਂ, ਬ੍ਰਹਮਪੁਰ ਇਹ ਗੱਲ ਨਹੀਂ, ਆਪਾਂ ਤੇ ਹੁਣ ਨਾ ਕਿਸੇ ਬੰਨੇ ਵੀ ਨਹੀਂ ਜਾਂਦੇ ਤਾਂ ਵੀ ਆਵੇ ਝੂਠ ਮਾਰੀ ਜਾਈਏ।
ਹਾਂ,
ਹੁਣ ਵੋਟ ਪਾਉਣ ਜੋਗੇ ਰਹੇ ਨਹੀਂ, ਗੱਲ ਕਰਨ ਜੋਗੇ ਰਹੇ ਨਹੀਂ।
ਨਾ ਵੋਟ ਵੇਲੇ ਤਾਂ ਲੀਡਰ ਗੱਡੀਆਂ ਭੇਜ ਦਿੰਦੇ ਹੁੰਦੇ ਘਰੇ, ਹੈ ਗੱਡੀਆਂ ਭੇਜ ਦਿੰਦੇ ਨੇ ਨਾ, ਗੱਡੀਆਂ 'ਚ ਪਾ ਕੇ ਗੱਡੀ ਵੋਟ ਤਾਂ ਪੈ ਜਾਣੀ।
ਪੰਜਾਸੀ ਸਾਲ ਦਾ ਵੋਟ ਆਪੇ ਕੋਈ ਪਾ ਦਿੰਦਾ।
ਹਾਂ,
ਹਾਂਜੀ, ਹੈ ਅੱਜ ਆਮ ਐਲਾਨ ਕੀਤਾ।
ਕੀ ਤੁਹਾਡਾ ਤਜਰਬਾ ਕੀ ਕਹਿੰਦਾ, ਕੀ ਮਾਹੌਲ ਹੈ ਐਤਕੀ?
ਇਹ ਪਤਾ ਨਹੀਂ ਲੱਗਦਾ ਜੀ। ਖ- ਖਲੋਤੇ ਦੇ ਬੜੇ ਆਪਣਾ ਜੋਰ ਉਹ ਅਕਾਲੀਆਂ ਦੇ ਅਸੀਂ ਜਿੱਤੇ, ਕਾਂਗਰਸ ਦੀ ਅਸੀਂ ਜਿੱਤੇ ਆਈਆਂ ਵੋਟਾਂ ਦੇ, ਸਾਰੇ ਜਿੱਤੇ ਹੀ ਆ।
ਅੱਛਾ, ਸਹੀ ਗੱਲ।
ਇਹ ਪਤਾ ਨਹੀਂ ਮੌਕਾ ਦੱਸੂ ਤੇ ਮੌਕਾ ਦੱਸੂ ਉਦਣ।
ਮੌਕਾ ਦੱਸੋ ਮੌਕੇ ਤੇ। ਬਾਬਾ ਜੀ ਖੜ ਜਾਓ, ਜਾਣਾ ਕਿਸੇ ਪਾਸੇ ਨਹੀਂ ਹੈ, ਰੁਕ ਜਾਓ ਦੋ ਮਿੰਟ, ਆਓ ਇੱਥੇ ਆਓ। ਮੁੱਛਾਂ ਬਹੁਤ ਸੋਹਣੀਆਂ ਤੁਹਾਡੀਆਂ, ਮੇਰੀ ਗੱਲ ਤਾਂ ਸੁਣੋ, ਮੁੱਛਾਂ ਦੇਖੋ, ਮੁੱਛਾਂ ਰਾਣੇ ਗੁਰਜੀਤ ਵਰਗੀਆਂ। ਬੜੀਆਂ। ਕੀ ਲੱਗਦਾ ਕੀ ਐਤਕੀ ਕੀ ਬਣੂਗਾ?
ਵੇਖੋ ਹੁਣ ਮਹਾਰਾਜ ਜਾਣਦਾ, ਵਾਹਿਗੁਰੂ ਜਾਣਦਾ।
ਤੁਹਾਡਾ ਮਨ ਕੀ ਕਹਿੰਦਾ ਯਾਰ?
ਸਾਡਾ ਮਨ ਤਾਂ ਅਜੇ ਕੁਛ ਵੀ ਨਹੀਂ ਕਹਿੰਦਾ, ਸਾਰੇ ਆਪੋ ਆਪਣੀ ਥਾਈਂ ਜਿੱਤੇ ਆ, ਪਰ ਮੌਕੇ ਤੇ ਪਤਾ ਲੱਗੂ ਚਾਰ ਤਰੀਕ ਨੂੰ ਦਸ ਗਿਆਰਾਂ ਵਜੇ।
ਨਹੀਂ ਇੰਨਾ ਸਮਾਂ ਐ ਤਾਂ ਲੱਗੂਗਾ ਨਾ ਵੀ ਯਾਰ ਫਲਾਣਾ ਲੀਡਰ ਸਾਡਾ, ਇਹਨੇ ਕੰਮ ਕਰਾ ਦਿੰਦਾ। ਤੁਹਾਡੇ ਕੰਮ ਕਿਹੜਾ ਲੀਡਰ ਤੁਹਾਨੂੰ ਲੱਗਦਾ ਕਰਾ ਦਿੰਦਾ ਹੈਗਾ?
ਹਾਂਜੀ,
ਤੁਹਾਡੇ ਕੰਮ ਕੌਣ ਕਰਵਾਉਂਦਾ, ਕਿਹੜਾ ਲੀਡਰ ਕਰਵਾਉਂਦਾ?
ਕੰਮ ਤਾਂ ਸਾਨੂੰ ਤਾਂ ਕਦੀ ਕੋਈ ਪਿਆ ਹੀ ਨਹੀਂ, ਨਾ ਹੀ ਕਰਾਇਆ ਹੀ ਆ ਕੋਈ।
ਇਹ ਨੇ ਆਮ ਬੰਦੇ ਨਾ ਹੀ ਕਿਸੇ ਨਾਲ ਕੰਮ ਪਾਵੇ ਹੈ। ਬਾਬਾ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕੀ ਹਾਲ ਖਡੂਰ ਸਾਹਿਬ ਹਲਕੇ, ਤੁਹਾਡੇ ਹਲਕੇ 'ਚ ਕੀ ਚੱਲ ਰਿਹਾ?
ਕੁਛ ਨਹੀਂ ਕਹਿ ਸਕਦੇ ਅਸੀਂ ਜੀ।
ਅੱਛਾ ਜੀ,
ਕੋਈ ਨਹੀਂ ਕਹਿ ਸਕਦਾ, ਕੋਈ ਅਜੇ ਤੀਕ ਨਾ ਪਹੁੰਚਿਆ ਹੈ ਹਲਕੇ 'ਚ, ਨਾ ਕੋਈ ਆਇਆ ਅਜੇ, ਕੋਈ ਗੱਲ ਨਹੀਂ ਬਾਤ ਨਹੀਂ ਕੋਈ ਅਜੇ।
ਹਲਕੇ ਦੇ ਵਿੱਚ ਕਿੰਨੇ ਲੀਡਰ ਤਾਂ ਭੱਜੇ ਫਿਰਦੇ ਨੇ ਮੈਂ ਦੇਖਿਆ।
ਕੋਈ ਆਏ ਵੜੇ ਤਾਂ ਫੇਰ ਹੀ ਆ, ਕੋਈ ਆਵੇ, ਕੋਈ ਪਤਾ ਲੱਗੇ ਵੀ ਕਿਹੜਾ ਖਲੋਤਾ ਕਿਹੜਾ ਨਹੀਂ ਖਲੋਤਾ।
ਡਿਮਾਂਡ ਕੀ ਆ ਉਰੇ ਤੁਹਾਡੇ ਵੀ ਕਿਹੜੇ ਕੰਮ ਹੋਣੇ ਚਾਹੀਦੇ?
ਕੰਮ ਤੇ ਜ਼ਿਮੀਂਦਾਰਾਂ ਦੇ ਤੁਹਾਨੂੰ ਪਤਾ ਜਿੱਦਾਂ ਦੇ ਹੋਣ ਡਏ ਆ।
ਕਿਹੜੀ ਕਿਹੜੀ ਸਰਕਾਰ ਤੋਂ ਦੁਖੀ ਆ ਤੁਸੀਂ?
ਭਗਵੰਤ ਮਾਨ ਤਾਂ ਕਰਦਾ ਹੀ ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਦਿੱਤਾ ਉਹਨੇ।
ਸੋ ਇਹ ਖਡੂਰ ਸਾਹਿਬ ਵਾਲੇ ਗੱਲਾਂ ਨਾਲ ਹੀ ਕੰਮ ਹੋ ਜਾਂਦਾ। ਸਹੀ ਗੱਲ ਆ। ਕਿਵੇਂ ਬਾਈ? ਹਾਂ ਆ ਬਾਈ, ਕਰ ਇੱਕ ਵਾਰੀ ਜਿਗਰਾ ਕਰ ਮਾੜਾ ਜਿਹਾ। ਆਓ ਵੀਰੇ। ਲੈ ਬਾਬਾ ਜੀ ਖੁਸ਼, ਕਿਆ ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਨਹੀਂ ਨਹੀਂ, ਸਾਨੂੰ ਤਾਂ ਜਿਹੜਾ ਮਰਜ਼ੀ ਆ ਜਾਏ, ਅਸੀਂ ਤੇ ਆਪਣੀ ਕਰਕੇ ਖਾਣੀ ਆ ਤੇ ਕੋਈ ਨਹੀਂ ਮੁੜ ਕੇ ਪੁੱਛਦਾ। ਕੋਈ ਇੱਧਰ ਨੂੰ ਨਿਕਲ ਜਾਂਦਾ ਦਿੱਲੀ ਨੂੰ, ਕੋਈ ਚੰਡੀਗੜ੍ਹ ਨੂੰ, ਕੋਈ ਕਿਤੇ, ਕੋਈ ਨਹੀਂ ਮੁੜ ਕੇ ਪੁੱਛਦਾ।
ਅੱਛਾ, ਪਹਿਲਾਂ ਦੱਸੋ ਜਿੰਨੇ ਬਾਬੇ ਆ ਇੱਧਰ ਦਿਖਾਇਓ, ਇਹ ਚੱਕੀ ਤਾਂ ਆਏ ਤੁਸੀਂ ਕਿ ਠੇਕੇ ਤੇ ਆਏ ਆ?
ਇਹ ਜੀ ਇਹ ਹੁਣ ਅਜੇ ਤੇ ਥੋੜਾ ਜਿਹਾ ਢਿੱਲਾ, ਘੜੀ ਨੂੰ ਠੇਕੇ ਤੇ ਜ਼ਿਆਦੇ ਹੋ ਜਾਣਗੇ।
ਠੇਕੇ ਤੇ ਜ਼ਿਆਦੀ ਹੋਏ ਨਹੀਂ ਹੈ।
ਕੋਈ ਕੋਈ ਆਊਗਾ।
ਉਹ ਬਾਈ ਬੋਲਦਾ ਹੈ ਨਹੀਂ ਸਾਨੂੰ ਹਰ ਵਾਰੀ।
ਇਹ ਇਹ ਠੇਕੇ ਵਾਲੇ ਹੀ ਆ ਸਾਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਠੀਕ ਠਾਕ ਜੀ। ਹਾਂਜੀ ਹਾਂਜੀ, ਠੀਕ ਠਾਕ ਵਧੀਆ।
ਕੀ ਲੱਗਦਾ ਖਡੂਰ ਸਾਹਿਬ ਐਤਕੀ ਕੌਣ ਜਿੱਤੂ?
ਅੰਮ੍ਰਿਤਪਾਲ।
ਅੱਛਾ,
ਹਾਂ, ਪੱਕਾ ਸ਼ੋਰ।
ਆ ਬਾਬਾ ਜੀ ਕਹਿੰਦੇ modi ਜਿੱਤੂ।
ਬਾਬਾ ਜੀ modi ਨੂੰ ਪਾਉਣਗੇ, ਅਸੀਂ ਅੰਮ੍ਰਿਤਪਾਲ ਨੂੰ। ਬਾਗ ਗੱਲ ਆਪੋ ਆਪਣੇ ਵਿਚਾਰਾਂ ਦੀ ਆ।
ਸਹੀ ਗੱਲ ਹੈ।
ਆਪਣੀਆਂ ਵੋਟਾਂ ਦੇ ਮਾਣ, ਸਾਨੂੰ ਆਪਣੀਆਂ ਤੇ ਮਾਣ। ਆਹੋ, ਸਾਨੂੰ ਜਿਹਦਾ ਵੀ
ਗੱਲ ਇਹ ਆ ਵੀ ਐਂਡ ਤੇ ਜਿਹਦੀਆਂ ਵੱਧ ਹੋਈਆਂ ਜਿੱਤ ਜਾਣਾ।
ਜਿੱਤ ਜੂਗਾ।
ਖੜੇ ਹੋ ਜਾਓ। ਆਹ ਸਵਾਦ ਵਾਲੀ ਗੱਲ ਆ ਕਿ ਇਹਨਾਂ ਨੇ modi ਸਾਹਿਬ ਨੂੰ ਵੋਟ ਪਾਉਣੀ, ਇਹਨਾਂ ਨੇ ਅੰਮ੍ਰਿਤਪਾਲ ਨੂੰ, ਪਰ ਲੜਦੇ ਨਹੀਂ ਆਪਸ ਚ, ਮਜ਼ੇ ਨਾਲ ਖੜੇ ਆ।
ਅਸੀਂ ਤਾਂ ਪਿੰਡ ਰਹਿਣਾ ਇਕੱਠੇ ਆ, ਅਸੀਂ ਇਕੱਠਿਆਂ ਰਹਿਣਾ, ਪਿੰਡ ਦਾ ਲੜੀਏ।
ਹਾਂਜੀ ਹਾਂਜੀ ਹਾਂਜੀ
ਆ ਆ ਆ ਵਧੀਆ ਭਾਈਚਾਰਾ ਬਣ ਕੇ ਰਹਿਣਾ।
ਸਾਡੇ ਨਾਲ ਸਾਨੂੰ ਸਰਪੰਚ ਦੀਆਂ ਵੋਟਾਂ ਪਾਉਂਦੇ ਹਰ ਵਾਰੀ, ਤੇ ਅੱਜ ਦੀ ਮਰਜ਼ੀ ਜਾ ਰਹੇ ਵੀ ਬੰਦੇ, ਅਸੀਂ ਵੀ ਯਾਦ।
ਹਾਂਜੀ ਹਾਂਜੀ।
ਹਾਂਜੀ,
ਉਦਾਂ ਦੇਖਿਆ ਤੁਸੀਂ ਥੱਲੇ, ਉਦਾਂ ਜਿਹੜੇ ਲੀਡਰ ਦੇਖੇ ਹੋਣੇ ਐਤਕੀ ਜੰਪ ਮਾਰੀ ਦੂਜੀ ਪਾਰਟੀ, ਜੰਪ ਮਾਰੀ ਤੀਜੀ ਚ, ਹਨਾ? ਪਿੰਡਾਂ 'ਚ ਲੋਕ ਆਮ ਲੜਦੇ ਰਹਿ ਜਾਂਦੇ ਆ, ਉੱਪਰ ਇਹ ਮਿੰਟੋ ਮਿੰਟੀ ਪਾਰਟੀ।
ਉੱਪਰਲੇ ਜਿਹੜੇ ਉੱਪਰਲੇ ਨਾ ਲੀਡਰ ਜੰਪ ਮਾਰ ਕੇ ਆਉਂਦੇ, ਉਹ ਸਾਰੇ ਚੋਰ ਆ, ਡਰਦੇ ਜਾਂਦੇ ਆ ਉਹ। ਉਹਨਾਂ ਲੋਕਾਂ ਨੂੰ ਲੁੱਟਿਆ ਸੀ, ਲੁੱਟਿਆ ਥੋੜਾ ਕਹਿੰਦੇ ਭਰਾ ਯਾਰ, ਪਿੰਡ 'ਚ ਰਹਿਣਾ, ਇਕੱਠਿਆਂ ਰਹਿਣਾ ਵਾ। ਉਹਨਾਂ ਦੇ ਲੋਕਾਂ ਦੀਆਂ ਗਰਾਂਟਾਂ ਖਾਧੀਆਂ, ਕਈ ਖਾਦਾ, ਘਪਲੇ ਕੀਤੇ ਸੀ, ਘਪਲੇ ਥੋੜਾ ਕੀਤੇ ਆ।
ਬੀਬੀ ਖਾਲੜਾ ਪਿਛਲੀ ਵਾਰ ਤੁਹਾਡੇ ਹਲਕੇ ਤੋਂ ਹਾਰ ਗਏ, ਉਹ ਭਰ ਲਾ ਦੋਗੇ ਐਤਕੀ?
ਭਾਰ ਲਾ ਕੋਈ ਗਲਤੀ ਸਾਰੀ ਸੁਖਬੀਰ ਬਾਦਲ ਦੀ, ਪ੍ਰਕਾਸ਼ ਸਿੰਘ ਬਾਦਲ ਦੀ ਆ। ਜੇ ਉਹ ਪੰਥਕ ਹਲਕੇ ਨੂੰ ਬੀਬੀ ਨੂੰ ਜਿਤਾਉਂਦੇ ਤੇ ਬੀਬੀ ਜਗੀਰ ਕੌਰ ਨੂੰ ਨਾ ਖਿਲਾਦੇ ਤੇ ਖਾਲੜਾ ਜਿੱਤ ਗਈ, ਡਿੰਪੇ ਨੇ ਹਾਰ ਜਾਣਾ ਫਿਰ।
ਹੂੰ।
ਉਹ ਦੋ ਲੱਖ ਵੋਟ ਦੇ
ਐਤਕੀ ਵਲਟੋਹਾ ਸਾਹਿਬ ਆਏ, ਕਹਿੰਦੇ ਮੇਰੀ ਵੀ ਪੰਥ ਦੀ ਕੁਰਬਾਨੀਆਂ ਬਹੁਤ ਨੇ।
ਉਹਨਾਂ ਦੀ ਕੋਈ ਪੱਥਰ ਦੀ ਕੁਰਬਾਨੀ ਨਹੀਂ। ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਨਿੱਜੀ ਤਰ੍ਹਾਂ ਨਿੱਜੀ ਜਾਣਦਾ, ਨਿੱਜੀ ਤੌਰ ਤੇ ਇਕੱਠੇ ਰਹੇ ਫੈਡਰੇਸ਼ਨ 'ਚ ਅਸੀਂ। ਮੈਂ ਵੀ ਫੈਡਰੇਸ਼ਨ ਦਾ ਆ ਭਰਾ ਵੀ ਮੇਰਾ ਫੈਡਰੇਸ਼ਨ 'ਚ ਰਿਹਾ ਆ ਵੀ। ਮੈਂ ਨਿੱਜੀ ਨਾਲ ਜਾਣਦਾ ਨਾ ਤੇ ਮੈਂ ਉਹਨਾਂ ਦੀ ਪੈਲੀ ਵੀ ਜਾਣਦਾ ਕਿੰਨੀ ਆ, ਤੇ ਹੁਣ ਉਹਨਾਂ ਕੋਲ ਕੀ ਹੈ ਵੀ ਮੈਂ ਜਾਣਦਾ।
ਕਿਵੇਂ ਆਇਆ ਉਹਨਾਂ ਕੋਲ?
ਹਾਂਜੀ, ਕਿਸ ਤਰ੍ਹਾਂ ਉਹਦਾ ਹੁੰਦਾ ਜਦੋਂ ਬਾਦਲ ਦੇ ਜਾ ਕੇ ਗੋਡੇ ਨਾਲ ਚੰਮੜ ਕੇ ਦੋ ਵਾਰੀ ਸੰਸਦੀ ਹਲਕਾ 'ਚ ਸਾਰਿਆਂ ਕੋਲ ਆ, ਕੋਈ ਨਸ਼ਾ ਵੇਖਿਆ ਕੋਈ ਕੀਤਾ ਨਸ਼ਾ ਨਾ ਪੈਸੇ ਹੋਣੇ ਤੂੰ ਤਾਂ ਪੈਸੇ ਕਿੱਥੋਂ ਹੋਣਾ? ਕੋਈ ਉਹਨੇ ਨਿੱਜੀ ਜਗੀਰ ਥੋੜਾ, ਕੋਈ ਜੱਦੀ ਸਰਦਾਰ ਥੋੜੀ ਜਾਓ।
ਕਹਿੰਦੇ ਉਹਨਾਂ ਨੇ ਹਕੂਮਤ ਨਾਲ ਟੱਕਰਾ ਲਿਆ ਜਦੋਂ ਉਸ ਸਮੇਂ ਸਿੱਖਾਂ ਜਦੋਂ ਅਕਾਲ ਤਖਤ ਦੇ ਉੱਤੇ ਚੜ੍ਹਾਈ ਹੋਈ ਫੌਜ ਦੀ, ਤੇ ਮੈਂ ਪੰਥ ਨਾਲ ਹਿੱਕ ਡਾਹ ਕੇ ਖੜਾ ਹੋਇਆ।
ਹਾਂਜੀ, ਨੇ ਪੰਥ ਨਾਲ ਇੱਕ ਡਾ ਕੇ ਉਦੋਂ ਖੜੇ ਹੋਏ ਆ ਤੇ ਮੁੜ ਕੇ ਛੱਡ ਕੇ ਭੱਜੇ ਕਿਹੜੀ ਗੱਲੋਂ ਫਿਰ?
ਹੱਥ ਤਾਂ ਨੂੰ ਕਰਕੇ ਆ ਗਏ ਉਦੋਂ। ਹਾਂ, ਭਗਤਾਂ ਨੂੰ ਕਰਕੇ ਆ ਗਏ ਜੀ।
ਹਾਂ, ਫਿਰ ਛੱਡ ਕੇ ਭੱਜੇ, ਫਿਰ ਛੱਡ ਕੇ ਭੱਜੇ ਕਿਹੜੀ ਗੱਲੋਂ ਪੰਥ ਨੂੰ?
ਉਹ ਕਹਿੰਦੇ ਐਵੇਂ ਗੱਲਾਂ ਹੀ ਆ, ਮੈਂ ਤਾਂ ਖੜਾ, ਅੱਜ ਵੀ ਖੜਾ।
ਨਾ ਅੱਜ ਕਦੋਂ ਖਲੋਤੇ ਆ? ਖਲੋਤੇ ਫਿਰ ਕਰਨ ਅੰਮ੍ਰਿਤਪਾਲ ਦੀ ਹਮਾਇਤ ਕਰਨ, ਇੱਕ ਇੱਕ ਝੰਡੇ ਥੱਲੇ ਇਕੱਠੇ ਹੋਣ। ਚਾਰ ਤੇ ਅਕਾਲੀ ਦਲ ਬਣ ਗਏ ਆ।
ਹੂੰ
ਸਿਮਰਜੀਤ ਮਾਨ ਦਾ ਅਕਾਲੀ ਦਲ ਵੱਖਰਾ ਵਾ, ਉਹਨਾਂ ਦਾ ਵੱਖਰਾ ਵਾ। ਕਿੰਨੇ ਅਕਾਲੀ ਦਲ ਆ?
ਹੂੰ
ਇੱਕ ਅਕਾਲੀ ਦਲ ਹੋਵੇ ਫਿਰ ਝੰਡਾ ਇੱਕ ਹੁੰਦਾ ਕਿ ਅਕਾਲ ਤਖਤ ਦੇ ਝੰਡੇ ਥੱਲੇ ਆਉਣ।
ਹੂੰ ਉਹ ਕਹਿੰਦੇ ਵਲਟੋਹਾ ਸਾਹਿਬ ਨੇ ਇੱਕ ਬਿਆਨ ਦਿੱਤਾ ਪਿੱਛੇ ਜੇ, ਕਹਿੰਦੇ ਵੀ ਅੰਮ੍ਰਿਤਪਾਲ ਜਿਹੜੀ ਜੇਲ੍ਹ ਕੱਟ ਰਿਹਾ, ਜਿੰਨੀ ਸਹੂਲਤਾਂ ਇਹੋ ਜਿਹੀਆਂ ਮੈਂ ਦੋ ਸਾਲ ਕੱਟ ਲਾਂ ਹੋਰ।
ਉਹ ਇਹ ਗੱਲਾਂ ਹੀ ਹੁੰਦੀਆਂ ਜੀ ਕਹਿਣ ਦੀਆਂ। ਕੌਣ ਜੇਲ੍ਹ ਜਾਂਦਾ? ਕੋਈ ਬੱਚੇ ਛੱਡ ਕੇ ਜੇਲ੍ਹ ਜਾਂਦਾ ਆਪਣੇ? ਤੁਸੀਂ ਜਾਓਗੇ?
ਨਾ ਆਪਾਂ ਆਪਾਂ ਮੰਤਰੀ ਬਣਨਾ ਹੀ ਨਹੀਂ।
ਤੁਸੀਂ ਤੇ ਫਿਰ ਆਪਾਂ ਜੇਲ੍ਹ ਕਿਉਂ ਜਾਣਾ ਫਿਰ? ਨਹੀਂ ਤੁਸੀਂ ਦੱਸੋ, ਤੁਸੀਂ ਜਾਓਗੇ? ਤੁਸੀਂ ਜਾਓਗੇ ਜੇਲ੍ਹ ਦੇ? ਭਾਵੇਂ ਜਿੰਨੇ ਭਾਵੇਂ ਏਸੀ ਲੱਗੇ ਹੋਣ, ਘਰ ਘਰ ਹੀ ਹੁੰਦਾ, ਭਾਵੇਂ ਕੱਖਾਂ ਦੀ ਕੁੱਲੀ ਹੋਵੇ, ਕੋਈ ਨਹੀਂ ਜਾਂਦਾ ਜੇਲ੍ਹ 'ਚ।
ਹੂੰ ਤਜਰਬਾ ਕੀ ਕਹਿਣਾ ਤੁਹਾਨੂੰ ਵੀ ਕਿੰਨਾ ਕੁ ਮਾਰਜਨ, ਤੁਸੀਂ ਕਹਿੰਦੇ ਹੋ ਅੰਮ੍ਰਿਤਪਾਲ ਜਿੱਤੂ, ਕਿੰਨਾ ਕੁ ਮਾਰਜਨ ਲੈ ਜਾਊ?
ਹਾਂਜੀ, ਇਹ ਤਾਂ ਦੇਖੋ ਜੀ ਲੋਕਾਂ ਦੇ ਸਿਰ ਤੇ ਆ।
ਹੂੰ
ਇਹ ਲੋਕਾਂ ਵੋਟਾਂ ਪਾਉਣੀਆਂ, ਮੈਂ ਇਕੱਲੇ ਨੇ ਵੋਟ ਥੋੜ੍ਹਾ ਪਾਉਣੀ, ਮੇਰੀ ਇੱਕ ਵੋਟ ਦਾ ਥੋੜ੍ਹਾ ਜਿੱਤਣਾ। ਜੇ ਸਾਰਾ ਇਲਾਕਾ ਪੰਥਕ ਹਲਕਾ ਜੇ ਵੋਟ ਪਾਊਗਾ, ਜੇ ਤਾਂ ਸਾਡੇ ਭਰਾ ਸੀ ਇਹਨਾਂ ਨੂੰ ਵੀ ਮਨਾਵਾਂਗੇ ਵੀ ਆਪਾਂ,
ਹੂੰ
ਅਸੀਂ ਲੋਕਾਂ ਦੀ ਹਵਾ ਦੱਸਦੇ ਆ ਵੀ ਹਵਾ ਜਿਹੜੀ ਚੱਲ ਰਹੀ ਹੈ ਨਾ ਜ਼ਿਆਦੀ ਆ
ਹਵਾ ਜਿਹੜੀ ਚੱਲ
ਜਿੱਦਾਂ ਸਾਡੇ ਭਰਾ ਕਿਤੇ modi ਨੂੰ ਵੋਟਾਂ ਪਾਉਣੀਆਂ, ਅਸੀਂ ਇਹਨਾਂ ਨੂੰ ਵੀ ਕਹਾਂਗੇ ਵੀ ਸਾਡੇ ਨਾਲ ਤੁਰੋ ਐਤੀ ਤੇ ਆਪਾਂ
ਥੋੜੀ ਜੀ।
ਹਾਂ
ਅੰਮ੍ਰਿਤਪਾਲ ਨੂੰ ਪਾਈਏ। ਆਪਾਂ ਸਾਰਿਆਂ ਨੂੰ ਵੋਟਾਂ ਪਾ ਕੇ ਗਏ ਵੇਖੀਆਂ ਹੀ ਆ, modi ਨੂੰ ਵੋਟਾਂ ਪਾਈਆਂ ਵਾ ਆਪਾਂ।
ਸਾਰੇ ਵੇਖ ਲਏ ਆ।
ਐਮਐਲਏ ਮੰਨਾ, ਐਮਐਲਏ ਮੰਨਾ ਜਿਹੜਾ ਉਹ ਸਾਡਾ ਨਿੱਜੀ, ਅਸੀਂ ਦੋ ਵਾਰੀ ਉਹਨੂੰ ਇੱਥੋਂ ਐਮਐਲਏ ਬਣਾ ਕੇ ਘਲਾਇਆ, ਸਾਡੇ ਨਿੱਜੀ ਉਹਨਾਂ ਨਾਲ ਰਿਲੇਸ਼ਨ ਆ।
ਹਾਂ
ਸਾਡੇ ਕੋਲ ਜ਼ਿਆਦਾ ਪਹਿਲੋਂ ਇੱਥੇ ਪਿੰਡ, ਸਭ ਤੋਂ ਪਹਿਲੋਂ ਸਾਡੇ ਪਿੰਡ ਹੀ ਸਾਡੇ ਕੋਲ ਆਇਆ ਘਰ।
ਮੈਂ
ਅੱਛਾ,
ਹਾਂ ਹਾਂ,
ਬ੍ਰਹਮਪੁਰਾ ਸਾਹਿਬ ਨੂੰ ਇੱਥੋਂ ਜਿਤਾ ਕੇ ਘਲਾਉਂਦੇ ਰਹੇ ਆ।
ਹਾਂ ਇੱਕ ਫੈਡਰੇਸ਼ਨ ਵਾਲੇ ਸਾਥੀ ਬਾਈ ਆ ਹੀ ਜਾਓ ਵੀ ਦੁਖੀ ਖੜੇ ਜੇ, ਇਹ ਵਿਆਹ 'ਚ ਜਿਵੇਂ ਫੁੱਫੜ ਰੁੱਸਿਆ ਹੁੰਦਾ ਖਰੇ ਸਾਡੇ ਤੋਂ ਐ
ਆ ਜਾ ਯਾਰ ਦਿਮਾਗ
ਥੋੜਾ ਜਨਮ ਨਹੀਂ ਹੋਇਆ ਅਜੇ, ਥੋੜਾ ਅਜੇ ਥੋੜਾ
ਫੈਡਰੇਸ਼ਨ 'ਚ ਤੁਸੀਂ ਇਕੱਠੇ ਰਹੇ ਹੋ ਵਲਟੋਹਾ ਨਾਲ,
ਹਾਂ, ਨਹੀਂ, ਉਹ ਉਹਨਾਂ ਨਾਲ ਰਹੇ ਅਸੀਂ।
ਅਸੀਂ ਅਸੀਂ ਉਹਨਾਂ ਤੋਂ ਛੋਟੇ ਆ ਵਲਟੋਹਾ ਸਾਹਿਬ ਤੋਂ। ਅਸੀਂ ਰਹੇ ਆ ਆਪਣਾ ਦਾ ਨਾਮ ਕਾਲਜ ਬੇਸ ਦੇ ਉੱਤੇ।
ਕਾਲਜ ਬੇਸ
ਕਾਲਜ ਬੇਸ ਤੇ ਰਹੇ ਹੋ, ਪਰ ਤੁਸੀਂ ਦੇਖਿਆ ਵੀ ਵਲਟੋਹਾ ਸਾਹਿਬ ਦੇ ਕੁਰਬਾਨੀਆਂ ਤਾਂ ਤੁਸੀਂ ਦੇਖੀਆਂ ਹੀ ਹੋਣਗੀਆਂ।
ਹਾਂਜੀ, ਕੋਈ ਕੁਰਬਾਨੀ ਨਹੀਂ ਵਲਟੋਹਾ ਸਾਹਿਬ ਦੀ ਜਾਗੀ, ਕੋਈ ਕੁਰਬਾਨੀ ਵਲਟੋਹਾ ਸਾਹਿਬ ਦੀ ਹੈਗੀ ਜੀ,
ਅਸੀਂ ਨਹੀਂ ਵੇਖੀ ਹੋਈ, ਕੋਈ ਕਰਵਾਨੀ ਵੇਖੀ ਨਹੀਂ, ਕੋਈ ਨਹੀਂ ਕਰਵਾਨੀ ਵੇਖੀ ਅਸੀਂ, ਕੁਛ ਨਹੀਂ ਕੀਤਾ ਉਹਨੇ।
ਇੱਕ ਇੱਕ ਕਰਕੇ ਬੋਲਾਂ ਜੀ।
ਕੋਈ ਕੁਰਬਾਨੀ ਵਲਟੋਹਾ ਸਾਹਿਬ ਦੀ ਵੇਖੀ ਜੀ ਅਸੀਂ। ਉਹ ਸੰਤ ਜਰਨੈਲ ਸਿੰਘ ਭਿੰਡਰਾਂ ਨਾਲ ਜੁੜੇ ਸੀ ਉਦੋਂ, ਚਲੋ ਅੰਦਰ ਹੀ ਜਿਹੜੇ ਬੰਦੇ ਅੰਦਰ ਸ਼ਹੀਦ ਹੋ ਗਏ, ਜਿੱਦਾਂ ਉਹਨਾਂ ਦਾ ਆਪਣਾ ਭਾਈ ਅਮਰੀਕ ਸਿੰਘ ਫੈਡਰੇਸ਼ਨ ਦੇ ਪ੍ਰਧਾਨ ਸੀ ਉਦੋਂ, ਪੂਰਾ ਕੋਨ ਵਾਲੇ ਸੰਤ ਕਰਤਾਰ ਸਿੰਘ ਦੇ ਮੁੰਡੇ, ਉਹਨਾਂ ਦਾ ਪਿੰਡ ਲਾਗੋ ਲਾਗੇ ਇੱਕ ਦੂਜੇ ਦੇ ਸੰਪਰਕ ਸੀ।
ਹੂੰ ਹੂੰ
ਬਾਕੀ ਉਹਨਾਂ ਦੀ ਕੁਰਬਾਨੀ ਕੋਈ ਨਹੀਂ ਵੇਖੀ, ਕੁਰਬਾਨੀ ਵੇਖੀ ਤੇ ਭਾਈ ਫਿਰ ਅਮਰੀਕ ਸਿੰਘ ਦੀ ਕੁਰਬਾਨੀ ਆ, ਇਹਨਾਂ ਦੀ ਕੋਈ ਕੁਰਬਾਨੀ, ਭਾਵੇਂ ਮਨਜੀਤ ਸਿੰਘ ਭਾਵੇਂ ਭਾਈ ਮਨਜੀਤ ਸਿੰਘ ਭਰਾ ਨਾ ਉਹਦਾ, ਭਾਈ ਮਨਜੀਤ ਸਿੰਘ, ਕੁਰਬਾਨੀ ਉਹਦੀ ਵੀ ਕੋਈ ਨਹੀਂ ਗੀ।
ਹੂੰ ਫਿਰ ਐਨ ਐਨ ਐਸ ਏ ਕਾਹਤੋਂ ਲੱਗੀ ਉਹਨਾਂ ਦੇ? ਜੇਲ੍ਹ ਤਾਂ ਕੱਟੀ ਉਹਨਾਂ ਨੇ।
ਭਾਜੀ ਜਿਹੜੀ ਜੇਲ੍ਹ ਤੇ ਫਿਰ ਅਸੀਂ ਵੀ ਪੰਜ ਪੰਜ ਸਾਲ ਕੱਟੀ ਜੇ, ਜੇਲ੍ਹ 'ਚ ਆ ਵੀ ਗਿਆ ਤੇ ਮੈਂ ਵੀ ਗਿਆ ਫਿਰ।
ਹੂੰ
ਜੇਲ੍ਹ ਤੇ ਕਈਆਂ ਕੱਟੀ ਇੱਥੇ ਉਦੋਂ ਘੱਲੂ ਘਰ 'ਚ ਚੱਡੇ ਸਾਡੇ ਪਾੜੇ, ਗੋਡੇ ਸਾਡੇ ਵਿਗੇ ਹੋਏ ਆ।
ਤੁਹਾਨੂੰ ਟਿਕਟ ਮਿਲੀ ਕਿਤੋਂ?
ਟਿਕਟ ਸਾਨੀ ਟਿਕਟ ਤੇ ਚਾਹ ਨਹੀਂ ਤੇ ਟਿਕਟ ਤੇ ਚਾਹ ਨਹੀਂ ਸੀ। ਇਹ ਸਾਰੇ ਸਿਆਸੀ ਰੋਟੀਆਂ ਸੇਕਦੇ ਆ ਲੋਕ, ਰੋਟੀ ਆਪਣੀ ਕਮਾ ਕੇ ਖਾਣੀ।
ਤੁਸੀਂ ਤੁਸੀਂ ਪੰਥ ਨੂੰ ਬਚਾਉਣ ਖਾਤਰ ਜਿਵੇਂ ਕਹਿੰਦੇ ਹੋ ਕਿ ਚੱਡੇ ਤੁਹਾਡੇ ਪਾੜੇ, ਪੰਜ ਪੰਜ ਸਾਲ ਜੇਲ੍ਹਾਂ ਕੱਟੀਆਂ, ਅੱਜ ਜੋ ਪੰਥ ਦੀ ਸਥਿਤੀ, ਚਲੋ ਖਡੂਰ ਸਾਹਿਬ ਦੀ ਸੀਟ ਨੂੰ ਵੱਖ ਕਰ ਦਈਏ, ਪੂਰੇ ਪੰਜਾਬ ਨੂੰ ਵੇਖੀਏ ਜੋ ਪੰਥ ਦੀ ਸਥਿਤੀ, ਅੰਦਰੋਂ ਮਨ ਰੋਂਦਾ?
ਮਨ ਰੋਂਦਾ ਆ ਕੇ। ਇੰਨਾ ਨਸ਼ਾ।
ਜ਼ਿੰਦਗੀ ਦੇ ਪੰਜ ਸਾਲ ਤੁਹਾਡੇ ਖਰਾਬ, ਜਾਂ ਤੁਸੀਂ ਕਹਿ ਲਈ ਪੰਥ ਲੇਖੇ ਲਾਏ, ਪਰ ਉਹ ਕਦਰ ਨਹੀਂ ਪਈ ਉਸ ਚੀਜ਼ ਦੀ, ਪੰਥ ਉਸ ਰਾਹ ਹੀ ਨਹੀਂ ਤੁਰਿਆ।
ਉਹ ਮੇਰੀ ਗੱਲ ਸੁਣ ਸਾਹਿਬ ਜੀ, ਜਦੋਂ ਆਉਂਦੀ ਨਾ ਆਪਣੇ ਘਰ 'ਚ ਰੋਟੀ ਆਉਂਦੀ ਨਾ ਆਪਣੇ ਹੱਥ 'ਚ, ਸਭ ਤੋਂ ਪਹਿਲਾਂ ਆਪਣੇ ਬੱਚੇ ਨੂੰ ਦਿੰਦੇ, ਦੂਜੇ ਨੂੰ ਦਿੰਦੇ ਆਪਾਂ। ਇਸ ਤਰ੍ਹਾਂ ਸੁ- ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਗਿਆ, ਉਹਨੇ ਆਪਣੇ ਰਿਸ਼ਤੇਦਾਰ ਨੂੰ ਗਾੜੀ ਕਰਤਾ, ਬਾਕੀ ਰਹਿ ਗਏ ਪਿੱਛੇ।
ਯਾਨੀ ਕਿ ਤੁਹਾਡਾ ਤੁਸੀਂ ਵਿਸ਼ਵਾਸ ਕਰਕੇ ਜੇਲ੍ਹਾਂ 'ਚ ਗਏ ਸੀ, ਬਾਦਲ ਨੇ ਤੁਹਾਡੇ ਨਾਲ ਵਿਸ਼ਵਾਸਘਾਤ ਕੀਤਾ।
ਵਿਸ਼ਵਾਸਘਾਤ ਪੰਥ ਨਾਲ ਵਿਸ਼ਵਾਸਘਾਤ ਕੀਤਾ ਸਾਡੇ ਨਾਲ, ਪੰਥ ਨਾਲ।
ਉਹ ਤਾਂ ਕਹਿੰਦੇ ਹੁੰਦੇ ਸੀ ਪੰਥ ਖਤਰੇ 'ਚ ਆ, ਵੀ ਅਸੀਂ ਇਕੱਠੇ ਰਲ ਕੇ।
ਨਹੀਂ ਨਹੀਂ ਨਹੀਂ, ਪੰਥ ਕੋਈ ਖਤਰੇ 'ਚ ਨਹੀਂਗਾ, ਬਾਦਲ ਨਹੀਂ ਖੁਦ ਖਤਰੇ 'ਚ ਹੁਣ। ਪੰਥ ਕੋਈ ਖਤਰੇ 'ਚ ਨਹੀਂਗਾ। ਪੰਥ ਦਾ ਵੇਖੋ ਸਾਰੇ ਬੰਦੇ ਲੋਕੀ ਪੰਥ ਹੀ ਆ ਸਾ ਆਪਾਂ ਰਾਤ ਸਾਰੇ ਪੰਥ ਹੀ ਬੈਠੇ ਆ ਵੀ ਪੰਥ ਹੀ ਆ। ਸਾਰੇ ਪਿੰਡਾਂ 'ਚ ਹੀ ਰਹਿੰਦੇ ਪੰਥਕ ਜ- ਜਥੇਬੰਦੀਆਂ ਪੰਥਕ ਹੀ, ਸਾਰੇ ਪਿੰਡ 'ਚ ਇਕੱਠ ਪੰਥ, ਇਕੱਠ ਕਿਹਨੂੰ ਕਹਿੰਦੇ? ਪੰਥਕ ਨੂੰ ਇਕੱਠ ਕਹਿੰਦੇ ਬਸ,
ਹੂੰ ਜਿੱਥੇ ਚਾਰ ਭਰਾ ਇਕੱਠੇ ਹੋਵੇ ਉਹਨੂੰ ਪੰਥ ਕਹਿ ਦਿੰਦੇ।
ਉਹਨੂੰ ਪੰਥ ਕਹਿ ਦਿੰਦੇ ਆ। ਹਾਂਜੀ।
ਚਲੋ ਹੋਰ ਕੋਈ ਬਾਈ ਗੱਲ ਕਰਨਾ ਚਾਹੁੰਦਾ? ਅਸੀਂ ਖਡੂਰ ਸਾਹਿਬ ਪਿੰਡ ਸੀਗਾ ਭਰੋਵਾਲ ਤੇ ਲੋਕਾਂ ਨਾਲ ਗੱਲਬਾਤ ਕੀਤੀ। ਦਿਲ ਦੇ ਬਹੁਤ ਸਾਫ਼ ਨੇ ਮਾਝੇ ਵਾਲੇ, ਗੱਲ ਸਿੱਧੀ ਤੇ ਸਪਸ਼ਟ ਕਰਦੇ ਜੋ ਦਿਲ ਦੇ ਵਿੱਚ ਹੈ, ਕੋਈ ਵੱਲ ਫਰੇਬ ਨਹੀਂ। ਸਵੇਰ ਦਾ ਖਡੂਰ ਸਾਹਿਬ ਦੇ ਜੀ ਘੁੰਮ ਰਹੇ ਹਾਂ ਹਲਕੇ 'ਚ ਤੇ ਤੁਸੀਂ ਦੇਖ ਲਿਆ ਕਿ ਲੋਕ ਕਿੱਧਰ ਨੂੰ ਤੁਰ ਰਹੇ ਨੇ, ਇੱਥੋਂ ਕੌਣ ਜਿੱਤੇਗਾ, ਮੇਨ ਮਸਲੇ ਕੀ ਤੇ ਕਿਹੜੇ ਲੀਡਰਾਂ ਪ੍ਰਤੀ ਇਹ ਨਿਰਾਸ਼ ਵੀ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।